ਸਭ ਤੋਂ ਵੱਡਾ ਪ੍ਰੋਜੈਕਟ ਹੈ 6 ਕਰੋੜ 37 ਲੱਖ ਰੁਪਏ ਦਾ। ਇਸ ਤੋਂ ਵੱਡਾ ਪ੍ਰੋਜੈਕਟ 74 ਸਾਲਾਂ ਦੇ ਵਿੱਚ ਪੰਜਾਬ 'ਚ ਮਨਜ਼ੂਰ ਨਹੀਂ ਹੋਇਆ ਹੈਗਾ। ਜਦੋਂ ਨੀਅਤ ਸਾਫ਼ ਹੋਵੇ, ਨੀਤੀ ਹੋਵੇ, ਚੰਗੀ ਸੋਚ ਹੋਵੇ, ਇਮਾਨਦਾਰੀ ਹੋਵੇ, ਆਪਦਾ ਘਰ ਘਰ ਭਰਨ ਦੀ ਬਜਾਏ ਲੀਡਰ ਦੀ ਔਰ ਸਰਕਾਰ ਦੀ ਸੋਚ ਇਹ ਹੋਵੇ ਕਿ ਅਸੀਂ ਲੋਕਾਂ ਦਾ ਚੁੱਲ੍ਹਾ ਕਿਵੇਂ ਚੱਲਦਾ ਰੱਖਣਾ ਤੇ ਲੋਕਾਂ ਨੂੰ ਖੁਸ਼ਹਾਲੀ ਕਿਵੇਂ ਲੈ ਕੇ ਆਉਣੀ ਉਹਨਾਂ ਦੇ ਘਰਾਂ ਦੇ ਵਿੱਚ। 75 ਸਾਲਾਂ ਦੇ ਵਿੱਚ ਇਹਨਾਂ ਨੂੰ ਪਾਣੀ ਨਹੀਂ ਲੱਗਿਆ, ਹੁਣ ਪਿਛਲਾ ਭਾਂਗਾ ਟੋਟਾ ਨਾਗਰਿਆਂ ਦਾ ਸਾਰਾ ਹੁਣ ਕੱਢ ਦਾਂਗੇ ਅਸੀਂ।
ਅੱਜ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਸੁਨਾਮ ਦੇ ਵਿੱਚ ਇੱਕ ਵੱਡੇ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ ਹੈਗਾ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇਸ ਸਮੇਂ ਅਸੀਂ ਇੱਕ ਨਹਿਰ ਦੇ ਉੱਪਰ ਖੜੇ ਹਾਂ, ਜਿੱਥੋਂ ਕਿ ਜਿਹੜਾ ਇੱਥੋਂ ਦਾ 540 ਏਕੜ ਰਕਬਾ ਜਿਸ ਪਾਈਪਲਾਈਨ ਦੇ ਨਾਲ ਸਿੱਜਿਆ ਜਾਣਾ ਹੈਗਾ, ਉਸ ਦਾ ਉਦਘਾਟਨ ਅੱਜ ਮੰਤਰੀ ਸਾਹਿਬ ਨੇ ਕੀਤਾ ਹੈਗਾ। ਮੰਤਰੀ ਸਾਹਿਬ, ਕਿਵੇਂ ਦੇਖਦੇ ਹੋਗੇ ਕਿ ਅੱਜ ਜਿਵੇਂ ਦੇਖ ਰਹੇ ਹਾਂਗੇ ਕਿ 74 ਸਾਲ ਦਾ ਪਹਿਲਾ ਵੱਡਾ ਪ੍ਰੋਜੈਕਟ ਹੈ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜੇ ਚੱਲਦੀ ਨਹਿਰ 'ਚ ਇਸ ਤਰ੍ਹਾਂ ਦਾ ਮੋਘਾ ਲਾਉਣਾ ਵੀ ਪੁਸ਼ਤਾਂ ਲੰਘ ਜਾਂਦੀਆਂ ਨੇਗੀਆਂ, ਤਾਂ ਕਿਵੇਂ ਪਾਸ ਕਰਵਾਇਆ?
ਦੇਖੋ, ਇਹ ਪੁਸ਼ਤਾਂ ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਹ ਪੁਸ਼ਤਾਂ ਤਾਂ ਇਹਨਾਂ ਦੀ ਵਿਚਾਰਿਆਂ ਦੀਆਂ ਨਿਕਲ ਚੁੱਕੀਆਂ।
ਹਾਂ।
ਇਹਦਾ ਪੰਜਾਬ ਦੀ ਖੁਸ਼ਕਿਸਮਤੀ, ਇਸ ਨਗਰ ਦੀ ਖੁਸ਼ਕਿਸਮਤੀ ਕਿ ਇੱਕ ਆਮ ਘਰਾਂ ਦੇ ਵਿੱਚੋਂ ਕਿਸਾਨ ਦਾ ਪੁੱਤ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਨੇ ਹੀ ਬਣਾਇਆ। ਤੇ ਜੋ ਮੁੱਦਤਾਂ ਦੀ ਇਹਨਾਂ ਮੇਰੇ ਵੀਰਾਂ ਦੀ ਡਿਮਾਂਡ ਸੀਗੀ, ਮੰਗ ਸੀਗੀ, ਜਿਹਦੇ ਹਜੇ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ ਸੀਗੀ, ਉਹ ਅੱਜ ਪੂਰੀ ਹੋਣ ਜਾ ਰਹੀ ਹੈ ਨਾਗਰੇ ਪਿੰਡ ਦੀ। ਮੈਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਆਪਣੇ ਸਾਰੇ ਹਲਕੇ ਦੇ ਵਿੱਚ ਪਿੰਡਾਂ ਜਾ ਕੇ ਕਹਿੰਦਾ ਸੀਗਾ ਕਿ ਇੱਕ ਵਾਰ ਪੰਜਾਬ ਮੌਕਾ ਦੇ ਦੇ, ਸਾਡੇ ਵੱਡੇ ਵੀਰ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਬਣ ਜਾਣ, ਤੇ ਤੁਸੀਂ ਜਦੋਂ ਸੁਨਾਮ ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਡਿਵੈਲਪਮੈਂਟ ਦੇ ਕੰਮਾਂ ਦੇ ਕੜਿੱਲ ਕੱਢ ਦੂੰਗਾ। ਤੇ ਅੱਜ ਪ੍ਰਮਾਤਮਾ ਨੇ ਇਹ ਮਿਹਰ ਕੀਤੀ ਹੈ ਕਿ ਪਿਛਲੇ 74 ਸਾਲਾਂ ਦੇ ਵਿੱਚ ਜਿਸ ਪਿੰਡ ਨੂੰ 1350 ਏਕੜ ਰਕਬਾ, 260 ਘਰ ਤੇ 26 ਕਿਲੋਮੀਟਰ ਦੀ ਲੰਬੀ ਪਾਈਪਲਾਈਨ ਨੂੰ ਨਹਿਰੀ ਪਾਣੀ ਹੈ ਜਿਹੜਾ ਉਹ ਘੱਗਰ ਮੇਨ ਬ੍ਰਾਂਚ ਦੇ ਵਿੱਚੋਂ 6 ਕਰੋੜ 37 ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਪ੍ਰੋਜੈਕਟ ਦੀ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਪੰਜਾਬ ਦੇ 74 ਸਾਲਾਂ ਦੇ ਇਤਿਹਾਸ ਦੇ ਵਿੱਚ ਹੁਣ ਤੱਕ ਦਾ ਇਹ ਕਿਸੇ ਇੱਕ ਮੋਗੇ ਤੋਂ ਇੱਕ ਪਿੰਡ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ 6 ਕਰੋੜ 37 ਲੱਖ ਰੁਪਏ ਦਾ। ਇਸ ਤੋਂ ਵੱਡਾ ਪ੍ਰੋਜੈਕਟ 74 ਸਾਲਾਂ ਦੇ ਵਿੱਚ ਪੰਜਾਬ 'ਚ ਮਨਜ਼ੂਰ ਨਹੀਂ ਹੋਇਆ ਹੈਗਾ, ਜੋ ਨਾਗਰੇ ਪਿੰਡ ਦੇ ਲਈ ਮਨਜ਼ੂਰ ਹੈ ਤੇ ਅੱਜ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ 26 ਕਿਲੋਮੀਟਰ ਸੰਗਰੂਰ ਇੱਥੋਂ 26 ਕਿਲੋਮੀਟਰ ਲੋਕੇਸ਼ਨ ਬਣਦੀ ਹੈ, ਅਸੀਂ ਲਾ ਕੇ ਦੇਖੀ ਹੈ, ਤਾਂ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਕਿਸ ਤਰ੍ਹਾਂ, ਜਿਵੇਂ ਕਿਉਂਕਿ ਅਸੀਂ ਦੇਖਦੇ ਹਾਂ ਕਿ ਜਿਹੜਾ ਵੱਡਾ ਸੰਕਟ ਹੈ ਪਾਣੀ ਦਾ, ਧਰਤੀ ਹੇਠਲਾ ਪਾਣੀ ਨੀਚੇ ਜਾ ਰਿਹਾ ਹੈਗਾ, ਤਾਂ ਇਹ ਇੱਥੋਂ ਇਹਦੀ ਪਲੈਨਿੰਗ ਕਿਸ ਤਰ੍ਹਾਂ ਬਣੀ?
ਦੇਖੋ, ਇਹ ਪਲਾਨ ਤਾਂ ਪਹਿਲੇ ਦਿਨ ਤੋਂ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਅਸੀਂ ਲੋਕਾਂ ਨੇ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਤੁਸੀਂ ਸਿਰਫ ਇਸ 6 ਕਰੋੜ 37 ਲੱਖ ਦੀ ਤੇ ਨਾਗਰੇ ਦੀ 26 ਕਿਲੋਮੀਟਰ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਇਹ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ, ਤੇ ਜੇ ਮੈਂ ਤੁਹਾਨੂੰ ਸਿਰਫ ਆਪਦੇ ਹਲਕੇ ਸੁਨਾਮ ਦੀ ਗੱਲ ਕਰਦਾ ਤੇ ਇਕੱਲੇ ਸੁਨਾਮ ਹਲਕੇ ਦੇ ਵਿੱਚ 68 ਕਰੋੜ ਰੁਪਏ ਦੀ 68 ਕਰੋੜ ਦੀ ਲਾਗਤ ਦੇ ਨਾਲ 400 ਕਿਲੋਮੀਟਰ ਲੰਬੀ ਪਾਈਪਲਾਈਨ ਸਿਰਫ ਸੁਨਾਮ ਹਲਕੇ ਦੇ ਵਿੱਚ ਪੈ ਰਹੀ ਹੈ। ਹੁਣ ਤੁਸੀਂ ਇੱਥੋਂ ਸੰਗਰੂਰ ਦੀ ਗਿਣਤੀ ਕਰ ਰਹੇ ਸੀ, ਇੱਥੋਂ 400 ਕਿਲੋਮੀਟਰ ਕਰੋਗੇ ਤੇ ਦੇਖ ਲਓ ਕਿੱਥੇ ਜਾ ਪਹੁੰਚਾਂਗੇ, ਪਾਕਿਸਤਾਨ ਟੱਪ ਜਾਂਗੇ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਨੀਅਤ ਸਾਫ਼ ਹੋਵੇ, ਨੀਤੀ ਹੋਵੇ, ਚੰਗੀ ਸੋਚ ਹੋਵੇ, ਇਮਾਨਦਾਰੀ ਹੋਵੇ, ਆਪਦਾ ਘਰ ਘਰ ਭਰਨ ਦੀ ਬਜਾਏ ਲੀਡਰ ਦੀ ਔਰ ਸਰਕਾਰ ਦੀ ਸੋਚ ਇਹ ਹੋਵੇ ਕਿ ਅਸੀਂ ਲੋਕਾਂ ਦਾ ਚੁੱਲ੍ਹਾ ਕਿਵੇਂ ਚੱਲਦਾ ਰੱਖਣਾ ਤੇ ਲੋਕਾਂ ਨੂੰ ਖੁਸ਼ਹਾਲੀ ਕਿਵੇਂ ਲੈ ਕੇ ਆਉਣੀ ਉਹਨਾਂ ਦੇ ਘਰਾਂ ਦੇ ਵਿੱਚ, ਜਿਹੜੀ ਕਿ ਸਾਡੇ ਲੀਡਰ ਕੇਜਰੀਵਾਲ ਸਾਹਿਬ, ਮਾਨ ਸਾਹਿਬ ਦੇ ਸਾਡੇ ਸਾਰਿਆਂ ਦੇ ਵਿੱਚ ਹੀ ਹੈਗੀ। ਉਹਦੇ ਉੱਪਰ ਪਹਿਲੇ ਦਿਨ ਤੋਂ ਕੰਮ ਸ਼ੁਰੂ ਹੋ ਗਿਆ ਸੀਗਾ ਤੇ ਉਹਨਾਂ ਕੋਸ਼ਿਸ਼ਾਂ ਦੇ ਉੱਪਰ ਬੂਰ ਪੈਣੇ ਨੇ ਜਿਹੜੇ ਉਹ ਹੁਣ ਸ਼ੁਰੂ ਹੋ ਗਏ ਨੇ।
ਕਦੋਂ, ਕਿੰਨਾ ਕੁ ਟਾਈਮ ਲੱਗੇਗਾ ਕਿ ਜਦੋਂ ਦੁਬਾਰਾ ਤੁਸੀਂ ਆਓਗੇ ਤੇ ਆਖਰੀ ਟੇਲ ਤੇ ਪਾਣੀ ਪਹੁੰਚੇਗਾ?
ਦੇਖੋ, ਇਹਦੇ ਵਿੱਚ ਜਦੋਂ ਪਾਈਪਲਾਈਨ ਪੈਣੀ ਹੈ, ਸਾਡੇ ਵੱਲੋਂ ਤਾਂ ਕੰਮ ਅੱਜ ਸ਼ੁਰੂ ਹੈ, ਪੈਸੇ ਆ ਚੁੱਕੇ, ਸਾਰਾ ਕੁਝ ਸਾਡੇ ਵੱਲੋਂ ਕੰਪਲੀਟ ਹੈ। ਇਹ ਜਦੋਂ ਹੀ ਹੁਣ ਫਸਲ ਵੱਢੀ ਜਾਣੀ ਹੈ, ਉਹਦੀ ਨਾਲ ਦੀ ਨਾਲ ਕਿਸਾਨ ਵੀਰਾਂ ਨੇ ਰਾਹ ਦੇ ਦੇਣਾ ਜਿੱਥੇ ਪਾਈਪਲਾਈਨ ਪੈਣੀ ਹੈ ਤੇ ਮਹਿਕਮੇ ਨੇ ਆਪਦਾ ਨਾਲ ਦੇ ਕੰਮ ਸ਼ੁਰੂ ਕਰ ਦੇਣਾ। ਇਸੇ ਸਾਲ ਦੇ ਵਿੱਚ ਵਿੱਚ ਇਹ 26 ਕਿਲੋਮੀਟਰ ਪਾਈਪਲਾਈਨ ਪਾ ਕੇ ਇਸੇ ਸਾਲ ਦੇ ਵਿੱਚ ਵਿੱਚ ਤੇਲ ਤੱਕ ਪਾਣੀ ਹੈ ਜਿਹੜਾ ਉਹ ਪਹੁੰਚਾ ਦੇਣਾ। ਤੇ ਸਭ ਤੋਂ ਵੱਡੀ ਗੱਲ ਇਸ ਪ੍ਰੋਜੈਕਟ ਦੀ ਇਹ ਹੈ ਕਿ ਇਹ ਮੇਨ ਲਾਈਨ ਦੇ ਉੱਪਰ ਹੈ ਤੇ ਮੇਨ ਲਾਈਨ ਦੇ ਵਿੱਚੋਂ ਪਾਣੀ ਦੀ ਕਦੇ ਜਿਹੜਾ 75 ਸਾਲਾਂ ਦੇ ਵਿੱਚ ਇਹਨਾਂ ਨੂੰ ਪਾਣੀ ਨਹੀਂ ਲੱਗਿਆ, ਹੁਣ ਪਿਛਲਾ ਭਾਂਗਾ ਟੋਟਾ ਨਾਗਰਿਆਂ ਦਾ ਸਾਰਾ ਹੁਣ ਕੱਢ ਦਾਂਗੇ ਅਸੀਂ।
ਜਿਸ ਤਰ੍ਹਾਂ ਤੁਸੀਂ ਲੱਗੇ ਹੋਏ ਹੋਗੇ, ਲਗਾਤਾਰ ਉਦਘਾਟਨ ਅਸੀਂ ਦੇਖ ਰਹੇ ਹਾਂਗੇ, ਲੱਗਦਾ ਤਾਂ ਨਹੀਂ ਕਿ ਜਿਸ ਤਰ੍ਹਾਂ 2022 ਦੇ ਵਿੱਚ ਤੁਸੀਂ ਹੈਟ੍ਰਿਕ ਮਾਰੀ ਸੀ, ਲੋਕ ਸਭਾ ਚੋਣਾਂ ਕਿਤੇ ਪਾਰਟੀ ਸੋਚ ਰਹੀ ਹੋਵੇ ਕਿ ਹੈਟ੍ਰਿਕ ਮਾਰਨ ਦੀ ਤਿਆਰੀ ਹੋਵੇ?
ਨਹੀਂ, ਜਦੋਂ ਕੰਮ ਕਰਾਂਗੇ ਤੇ ਹੈਟ੍ਰਿਕਾਂ ਤਾਂ ਵੱਜਦੀਆਂ ਰਹਿਣੀਆਂ ਨੇ। ਜਿਸ ਤਰੀਕੇ ਨਾਲ ਭਗਵੰਤ ਮਾਨ ਜੀ ਦਿਨ ਰਾਤ ਲੱਗੇ ਹੋਏ ਨੇ, ਉਹਨਾਂ ਦੀ ਸਾਰੀ ਟੀਮ ਲੱਗੀ ਹੋਈ ਹੈ, ਸਾਫ਼ ਨੀਅਤ ਨੀਤੀ ਇਮਾਨਦਾਰੀ ਦੇ ਨਾਲ ਲੱਗੀ। ਦੇਖੋ, ਗੱਲ ਪਤਾ ਕੀ ਹੈ ਜੀ, ਮੈਂ ਹਮੇਸ਼ਾ ਰਾਜਨੀਤੀ ਦੇ ਵਿੱਚ ਇਹ ਕਹਿਣਾ ਕਿ ਆਪਾਂ ਗੱਲ ਕਰਦੇ ਹਾਂ ਕਿ ਵੋਟਾਂ ਕਿਵੇਂ ਲੈਣੀਆਂ ਨੇ, ਇਹ ਸੋਚਣ ਦੀ ਲੋੜ ਨਹੀਂ ਹੋਣੀ ਚਾਹੀਦੀ। ਤੁਸੀਂ 5 ਸਾਲ ਜੇ ਲੋਕ ਮੌਕਾ ਦਿੰਦੇ ਨੇ, 5 ਸਾਲ ਕੰਮ ਕਰੀ ਚੱਲੋ, ਸਿਰ ਸਿੱਟ ਕੇ ਕੰਮ ਕਰੀ ਚੱਲੋ, ਇਮਾਨਦਾਰੀ ਨਾਲ ਕਰੀ ਚੱਲੋ, ਵੋਟਾਂ ਆਪਣੇ ਆਪ ਪੈ ਜਾਣਗੀਆਂ। ਵੋਟਾਂ ਵਾਸਤੇ ਤੁਸੀਂ ਪਹਿਲਾਂ ਹੁਣ ਤੱਕ ਉਹ ਜ਼ਮਾਨੇ ਗਏ ਕਿ ਜਾਓ ਝੂਠ ਤੂਫਾਨ ਬੋਲੋ, ਲਾਰੇ ਲੱਪੇ ਲਾਓ, ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾਓ, ਉਹਦੀ ਲੋੜ ਹੀ ਨਹੀਂ ਹੈਗੀ। ਤੁਸੀਂ ਕੰਮ ਕਰੋ, ਲੋਕਾਂ ਨੇ ਵੋਟ ਆਪਣੇ ਆਪ ਪਾ ਦੇਣੀ ਹੈ। ਕੰਮ ਪਿਆਰਾ ਹੁੰਦਾ ਜੀ, ਚੰਮ ਨਹੀਂ ਪਿਆਰਾ ਹੁੰਦਾ। ਇਸੇ ਸੋਚ ਨਾਲ ਜੇ ਚੱਲੋਗੇ ਤਾਂ ਵੋਟਾਂ ਪੈ ਜਾਂਦੀਆਂ ਹੁੰਦੀਆਂ ਨੇ, ਹੈਟ੍ਰਿਕਾਂ ਵੀ ਵੱਜਦੀਆਂ ਰਹਿੰਦੀਆਂ ਨੇ।
ਬਿਲਕੁਲ। ਇਹ ਸਨ ਕੈਬਨਿਟ ਮੰਤਰੀ ਅਮਨ ਅਰੋੜਾ, ਜਿਨ੍ਹਾਂ ਨੇ ਦੱਸਿਆ ਹੈਗਾ ਕਿ ਜਿਹੜਾ ਭੂਮੀ ਅਤੇ ਜਲ ਸਪਲਾਈ ਵਿਭਾਗ ਦਾ ਹੀ ਜਿਹੜਾ 74 ਸਾਲ ਦਾ ਹੁਣ ਤੱਕ ਦਾ ਸਭ ਤੋਂ ਜਿਹੜਾ ਵੱਡਾ ਪ੍ਰੋਜੈਕਟ ਹੈਗਾ ਜੋ ਉਸ ਦਾ ਉਦਘਾਟਨ ਕੀਤਾ ਹੈਗਾ। Kulveer Singh, Summer News, Sangrur.